ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Gurleen Zira। ਅੱਜ ਮੈਂ ਲੈ ਕੇ ਆ ਰਿਹਾ ਮਸਲੀਨ ਦੇ ਸੂਟ ਆ। ਫਟਾਫਟ ਆਰਡਰ ਕਰ ਦਿਓ, ਦੇਰੀ ਨਾ ਲਾਇਓ ਜੇ ਭੈਣ ਭਰਾਵੋ, ਫਟਾਫਟ ਆਰਡਰ ਕਰਿਆ ਜੇ। ਮਾਲ ਵਿਕ ਰਿਹਾ ਬਹੁਤ ਬਹੁਤ ਜ਼ਿਆਦਾ ਵਿਕ ਰਿਹਾ, ਮੈਂ ਦੱਸ ਨਹੀਂ ਸਕਦਾ। ਮੈਨੂੰ ਮਹੀਨੇ ਤੋਂ ਇੰਨੇ ਫੋਨ ਆ ਰਹੇ, ਭਾਜੀ ਮਸਲੀਨ ਦੇ ਸੂਟ ਲੈ ਕੇ ਆਓ, ਨਵੇਂ ਡਿਜ਼ਾਈਨ ਜਲਦੀ ਲੈ ਕੇ ਆਓ, ਮਾਲ ਪਿਛਲਾ ਹੋ ਗਿਆ ਸੀ ਖਤਮ। ਨਵੇਂ ਡਿਜ਼ਾਈਨ, ਨਵਾਂ ਰੇਟ, ਰੇਟ ਵੀ ਸੁਪਰ ਹਿੱਟ, ਪਹਿਲੇ ਨਾਲੋਂ ਘੱਟ। ਓਨਲੀ 650 ਰੁਪਏ ਦਾ ਸੂਟ ਘਰੇ ਬੈਠ ਕੇ ਮੰਗਾਓ, ਜਿੱਥੇ ਮਰਜ਼ੀ ਘਰੇ ਬੈਠ ਕੇ ਮੰਗਾਓ। ਡਿਜ਼ਾਈਨ ਦੇਖੀ ਚਲੋ ਜੀ, ਧੰਨ ਧੰਨ ਕਰਾ ਦਿਆਂਗਾ। ਡਿਜ਼ਾਈਨ ਦੇਖੀ ਚਲੋ, ਵੀਡੀਓ ਬਣੇਗੀ ਰੀਅਲ ਸ਼ਾਰਟ, ਥੱਲੇ ਲਿੰਕ ਹੋਏਗਾ, ਥੱਲੇ ਲਿੰਕ ਤੇ ਜਾ ਕੇ ਪੂਰੀ ਵੀਡੀਓ ਦੇਖ ਸਕਦੇ ਹੋ। ਇਹ ਇਕੱਲਾ ਸ਼ਾਰਟ ਹੁੰਦਾ ਹੈ, ਸ਼ਾਰਟ ਤੇ ਪੂਰੀ ਵੀਡੀਓ ਨਹੀਂ ਪੈਂਦੀ। ਡਿਜ਼ਾਈਨ ਦੇਖੋ, ਦਿਲ ਖੁਸ਼ ਕਰ ਦਿਆਂਗਾ ਭਾਜੀ। ਪੂਰੇ ਪੰਜਾਬ ਦਾ ਛਾਤੀ ਠੋਕ ਕੇ ਓਪਨ ਚੈਲੰਜ ਆ, ਕੰਨੀ ਪੜਾ ਦੇ ਲਿਖਿਆ ਪਾਕਿਸਤਾਨੀ ਕੋਟਨ ਦੁਪੱਟਾ। ਜਿੱਥੇ ਮਰਜ਼ੀ YouTube ਤੇ ਸਰਚ ਕਰ ਲਓ ਪਾਕਿਸਤਾਨੀ ਕੋਟਨ ਦੁਪੱਟਾ ਸੂਟ, ਰੇਟ ਤੁਹਾਨੂੰ ਮਿਲੇਗਾ 795, ਓਨਲੀ 100 ਰੁਪਏ ਸ਼ਿਪਿੰਗ ਲੈਣਗੇ। ਆਪਣਾ ਰੇਟ ਆ 650 ਰੁਪਿਆ। ਘਰੇ ਬੈਠ ਕੇ ਸੂਟ ਮੰਗਾਓ, 650 ਰੁਪਿਆ। Gurleen di Hatti ਪੂਰੇ ਪੰਜਾਬ ਦਾ ਓਪਨ ਚੈਲੰਜ ਆ। Gurleen di Hatti, Main Bazar Zira, near Sardar boot house ਦੇ ਨਾਲ। ਡਿਜ਼ਾਈਨ ਦੇਖੋ, ਮੈਂ ਖੋਲ ਕੇ ਨਹੀਂ ਦਿਖਾ ਸਕਦਾ। ਡਿਜ਼ਾਈਨ ਜੋ ਪਸੰਦ ਆ ਫਟਾਫਟ ਵੀਡੀਓ ਸ਼ੇਅਰ ਕਰ ਦਿਓ। 650 ਰੁਪਏ, ਰੂਹ ਖੁਸ਼ ਹੋ ਜਾਏਗੀ, ਰੂਹ ਮਨ ਖੁਸ਼ ਕਰ ਦਿਆਂਗਾ। ਜਿੱਥੇ ਮਰਜ਼ੀ ਪੂਰੇ ਪੰਜਾਬ ਦਾ ਓਪਨ ਚੈਲੰਜ ਆ, ਜਿੱਥੇ ਮਰਜ਼ੀ ਟਰਾਈ ਕਰ ਲਓ। 650 ਰੁਪਏ ਦਾ ਕੋਈ ਸੂਟ ਦੇ ਦੇ, ਪੂਰੇ ਪੰਜਾਬ ਦਾ ਓਪਨ ਚੈਲੰਜ ਆ। ਡਿਜ਼ਾਈਨ ਦੇਖੀ ਚੱਲਿਆ ਜੇ, ਵੀਡੀਓ ਦੱਬ ਕੇ ਸ਼ੇਅਰ ਕਰ ਦਿਆ ਜੇ, ਦੱਬ ਕੇ ਸ਼ੇਅਰ ਕਰ ਦਿਆ ਜੇ ਵੀਡੀਓ। ਜੋ ਡਿਜ਼ਾਈਨ ਪਸੰਦ ਆ ਫਟਾਫਟ ਸਕਰੀਨਸ਼ਾਟ ਲਓ ਤੇ ਆਰਡਰ ਕਰੋ। 650 ਰੁਪਏ ਦਾ ਸੂਟ ਹੈ, ਕੁਆਂਟੀਟੀ ਆ ਗਈ ਫੁੱਲ। ਜੋ ਡਿਜ਼ਾਈਨ ਪਸੰਦ ਹੈ ਵੀਡੀਓ ਦੱਬ ਦਿਓ, ਸ਼ੇਅਰ ਕਰ ਦਿਓ। Gurleen di Hatti, near Sardar boot house ਦੇ ਨਾਲ, ਮੇਨ ਬਾਜ਼ਾਰ Zira। Code not available, advance payment ਹੈ। ਜਿਹਨੂੰ ਦਿਲ ਕਰਦਾ, ਮੈਂ ਕਿੰਨੀ ਵਾਰੀ ਸਮਝਾਉਣਾ, 2-2.5 ਮਿੰਟ ਦੀ ਵੀਡੀਓ ਧਿਆਨ ਨਾਲ ਵੀਰ ਭੈਣੋ ਸੁਣ ਲਿਆ ਕਰੋ। ਮੈਂ ਕੈਸ਼ ਔਨ ਡਿਲੀਵਰੀ ਨਹੀਂ ਕਰਦਾ ਤੇ ਨਹੀਂ ਕਰਦਾ, ਮੇਰਾ ਐਡਵਾਂਸ ਕੰਮ ਹੈ। ਜਿਹਨੂੰ ਜੱਚਦਾ ਉਹੀ ਫੋਨ ਕਰੇ, ਨਾ ਆਪਦਾ ਟਾਈਮ ਖਰਾਬ ਕਰੋ ਨਾ ਸਾਡਾ ਕਰੋ, ਠੀਕ ਹੈ ਨਾ ਜੀ? ਹਾਂ, ਕੋਈ ਐਡਵਾਂਸ ਪੇਮੈਂਟ ਆ ਮੇਰੀ ਸਾਰੀ, ਕੋਈ ਮੇਰਾ ਕੋਡ ਕੂਡ ਨਹੀਂ ਹੈਗਾ, ਨਾ ਮੈਂ ਰੱਖਣਾ ਤੇ ਨਾ ਮੈਂ ਕਰਨਾ। ਜਿਹਨੂੰ ਭਰੋਸਾ ਵੀਡੀਓ ਕਾਲ ਕਰਕੇ ਸੂਟ ਲੈ ਲਵੇ, ਜਿਹਨੂੰ ਨਹੀਂ ਹੈ ਤੇ ਨਾ ਲਵੇ, ਕੋਈ ਜ਼ਬਰਦਸਤੀ ਨਹੀਂ। ਪੂਰੇ ਪੰਜਾਬ ਦਾ ਓਪਨ ਚੈਲੰਜ ਹੈ। 650 ਰੁਪਏ ਕੋਈ ਬਾਜ਼ਾਰੋਂ Gurleen di Hatti ਤੋਂ ਛੱਡ ਕੇ ਕੋਈ ਸੂਟ ਦੇ ਜਾਵੇ, ਜਿੱਥੇ ਮਰਜ਼ੀ ਲੈ ਆਏ ਜੋ ਸੂਟ ਚੱਕ ਕੇ। 650 ਰੁਪਏ ਦਾ ਸੂਟ ਹੈ। ਵੀਡੀਓ ਦੱਬ ਕੇ ਸ਼ੇਅਰ ਹੋ ਜੇ। ਜਿੰਨੀ ਮਰਜ਼ੀ ਕੁਆਂਟੀਟੀ ਲੈ ਲਓ, ਤਿੰਨ ਤਿੰਨ ਲੈ ਲਓ, ਇੱਕ ਨਾਲ ਦੇ ਚਾਰ ਚਾਰ ਲੈ ਲਓ, ਵਾਧੂ ਵਾਧੂ ਦੇ ਦਿਆਂਗਾ ਵਾਧੂ। ਜਿੱਥੋਂ ਮਰਜ਼ੀ ਪਤਾ ਕਰ ਲਓ, ਜਿੱਥੋਂ ਮਰਜ਼ੀ ਤੁਹਾਡਾ ਦਿਲ ਕਰਦਾ, ਜਿੱਥੇ ਤੁਹਾਡਾ ਦਿਲ ਕਰਦਾ, ਜਿੱਥੋਂ ਮਰਜ਼ੀ। ਆਰਾਮ ਨਾਲ ਮੈਂ ਵੀਡੀਓ ਪਾ ਰਿਹਾ। ਜੋ ਡਿਜ਼ਾਈਨ ਪਸੰਦ ਆ ਸਕਰੀਨਸ਼ਾਟ ਲਓ, ਪੀਸ ਖੋਲ ਕੇ ਵਿਖਾ ਦਿਆਂਗਾ। ਜੋ ਜੱਚੇ ਦਿਲ ਨੂੰ ਲੱਗੇ ਤਾਂ ਫੋਨ ਕਰੋ, ਨਹੀਂ ਲੱਗਦਾ ਤੇ ਨਾ ਕਰੋ। ਪੁੱਛਣ ਪਾਛਣ ਦਾ ਕੁਝ ਨਹੀਂ ਫਾਇਦਾ। ਜੋ ਪਸੰਦ ਹੈ WhatsApp ਤੇ ਆਰਡਰ ਕਰੋ ਤੇ ਮਿੰਟੋ ਮਿੰਟ ਘਰੇ ਮੰਗਾ ਲਓ ਬਸ।
ਵੀਡੀਓ ਧਿਆਨ ਨਾਲ 2-2.5 ਮਿੰਟ ਦੀ ਹੁੰਦੀ, ਵੀਰ ਬਣ ਕੇ ਸਾਰੀ ਵੀਡੀਓ ਦੇਖ ਲਿਆ ਕਰੋ। ਥੱਲੇ ਲਿੰਕ ਭੇਜਾਂਗਾ, ਵੀਡੀਓ ਚੈੱਕ ਕਰ ਲਿਆ ਜੇ, ਠੀਕ ਹੈ ਜੀ। 650 ਰੁਪਏ ਦਾ ਸੂਟ ਹੈ। ਡਿਜ਼ਾਈਨ ਵਾਧੂ, ਹਾਂਜੀ, ਇੰਨੇ ਡਿਜ਼ਾਈਨ ਨਹੀਂ ਹੈਗੇ, ਡਿਜ਼ਾਈਨ ਆਪਣੇ ਕੋਲ ਵਾਧੂ ਆ ਗਏ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਡਿਜ਼ਾਈਨ ਵਾਧੂ। ਇਸ ਤੋਂ ਇਲਾਵਾ ਵੀ ਡਿਜ਼ਾਈਨ ਆਪਣੇ ਕੋਲ ਵਾਧੂ। ਮੈਂ ਜ਼ਿਆਦਾ ਲੰਬੀ ਚੌੜੀ ਵੀਡੀਓ ਨਹੀਂ ਬਣਾ ਸਕਦਾ, 2-2.5 ਮਿੰਟ ਦੀ ਵੀਡੀਓ ਬਣਾਵਾਂਗਾ ਸਾਰੀ ਕੰਪਲੀਟ। ਲਿੰਕ ਥੱਲੇ ਹੋਊਗਾ, ਚੈੱਕ ਕਰ ਲਿਆ ਜੇ। ਰੀਅਲ ਸ਼ਾਰਟ ਪੈਂਦੀ ਥੋੜੀ। ਜੋ ਡਿਜ਼ਾਈਨ ਪਸੰਦ ਆ, ਕੁਝ ਨਹੀਂ ਪੁੱਛਣਾ ਵੀ ਕੋਰੀਅਰ ਹੋ ਜੂ, ਫਲਾਣਾ ਹੋ ਜੂ, ਕੁਝ ਨਹੀਂ ਪੁੱਛਣਾ। ਜੋ ਪਸੰਦ ਹੈ WhatsApp screenshot ਭੇਜੋ, ਪੇਮੈਂਟ ਐਡਵਾਂਸ ਪਾਓ। ਜਿਹਨੂੰ ਵੀਡੀਓ ਕਾਲ ਕਰਕੇ ਲੈਣਾ, ਵੀਡੀਓ ਕਾਲ ਕਰਕੇ ਸੂਟ ਦੇਖ ਸਕਦਾ ਹੈ। ਆਰਡਰ ਕਰੋ ਤੇ ਫਟਾਫਟ ਘਰੇ ਮੰਗਾਓ। ਕੁਝ ਵੀ ਪੁੱਛਣ ਦੀ ਲੋੜ ਨਹੀਂ, ਇੱਕ ਲੈ ਸਕਦੇ, ਦੋ ਲੈ ਸਕਦੇ, ਚਾਰ ਲੈ ਸਕਦੇ, ਕੁਝ ਨਹੀਂ ਪੁੱਛਣਾ। ਜਿੰਨੇ ਮਰਜ਼ੀ ਸੂਟ ਲੈ ਲਓ, ਇੱਕ ਲੈ ਲਓ, ਦੋ ਲੈ ਲਓ, ਖੁੱਲਾ ਕੰਮ ਆਪਣਾ। ਇੱਕ ਗੱਲ ਹੋਰ ਹੈ, ਵੇਚਣ ਵਾਲੇ ਮੇਰੇ ਵੀਰ ਭੈਣਾਂ ਨੂੰ ਹੋਰ ਸਸਤਾ ਲਾਵਾਂਗਾ ਖੁੱਲ ਕੇ। ਪੂਰੇ ਪੰਜਾਬ ਦਾ Open challenge ਹੈ। YouTube ਤੇ ਜਾਓ, ਭਰ ਲਓ ਪਾਕਿਸਤਾਨੀ ਕਾਟਨ ਸੂਟ ਦੁਪੱਟਾ ਰੇਟ ਕੀ ਮਿਲ ਰਿਹਾ? 795 ਪਲੱਸ 100, ਆਈ ਮੀਨ 900। ਆਪਣਾ ਰੇਟ 650। ਘਰੇ ਬੈਠ ਕੇ ਸੂਟ ਮੰਗਾਓ, ਪੂਰੇ ਪੰਜਾਬ ਦਾ Gurleen di Hatti ਦਾ Open challenge. ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। YouTube ਤੇ ਬਹੁਤ ਅੱਛੇ ਵਿਊ ਆ ਰਹੇ, ਬਹੁਤ ਅੱਛੇ ਕਮੈਂਟ ਆ ਰਹੇ ਆ, ਬਹੁਤ ਅੱਛੇ ਸਬਸਕ੍ਰਾਈਬਰ ਆ ਰਹੇ ਆ। ਕੋਰੀਅਰ ਪਹੁੰਚਣ ਲਈ 3-4 ਦਿਨ, 2 ਦਿਨ ਕਈ ਵਾਰੀ ਲੱਗ ਜਾਂਦੇ, ਜਲਦਬਾਜ਼ੀ ਨਾ ਕਰਿਆ ਕਰੋ, ਠੀਕ ਹੈ ਜੀ। ਧੰਨਵਾਦ ਜੀ।